ਮੈਂ ਨਾ, ਮੈਂ ਭਾਵੇਂ ਮਾਸਾ ਅੱਜ ਤੋਂ ਹੋਰ ਨੀਵਾਂ ਹੋ ਜਾਂ, ਜੋ ਮੇਰੀ ਮਾਂ ਨੂੰ ਚਾਹੀਦਾ ਉਹ ਮਿਲ ਜੇ।
ਮੇਰਾ ਤਾਂ ਆਪਣਾ ਮਨ ਖਰਾਬ ਹੋ ਗਿਆ
ਬੜਾ ਯਾਰ, ਮੈਂ ਨਾ ਸਹੀ ਗੱਲ ਦੱਸਾਂ, ਮੈਂ ਗੱਲ ਨਹੀਂ ਕਰਦਾ ਕਿਸੇ ਨਾਲ, ਮੈਂ ਨਾ ਗੱਲਾਂ ਛੱਡੀਆਂ ਕਰਨੀਆਂ, ਮੈਂ ਹੱਸਦਾ ਰਹਿਣਾ ਕਿ ਕੋਈ ਮਨ ਨਾ ਪੜ ਲੈਣਾ ਆਪਣਾ।
ਨਹੀਂ, ਹੁਣ ਆਪਾਂ ਭਲਵਾਨ ਦੀਆਂ ਵੀਡੀਓ ਦੇਖੀਆਂ ਦੀਆਂ ਹੀ ਆ ਨਾ, ਉਹਦੇ 'ਚ ਕਦੀ ਨਹੀਂ ਤੁਹਾਡੇ ਚਿਹਰੇ ਤੋਂ ਪਤਾ ਲੱਗਾ ਵੀ ਇੰਨਾ ਉਦਾਸ ਹੋਊਗਾ।
ਹਾਂ। ਨਹੀਂ ਨਹੀਂ।
ਜਿੱਦਾਂ ਹੁਣ ਸਾਰੇ ਪਲੇਅਰ ਚੱਲੇ ਆ ਬਾਹਰ ਹਨਾ, ਫੀਲ ਤਾਂ ਉਦਾਂ ਹੁੰਦਾ ਹੋਣਾ।
ਬੜਾ।
ਹਨਾ?
ਮੈਂ ਇਹਨੂੰ ਨਾ ਕੱਲ ਛੇੜਨ ਦਿਆ ਨਾ, ਤੇਰੀ ਗੱਲ ਹੋਈ, ਮੈਂ ਖੇਮਕਰਨ ਮੈਚਾਂ ਦੀ ਗੱਲ ਹੋਈ ਮੇਰੀ।
ਅੱਛਾ।
ਮਾਝੇ ਦੇ ਗਰਮੀਆਂ ਸੀਜ਼ਨ ਦੀ ਗੱਲ ਹੋ ਗਈ, ਮੈਂ ਕਿਹਾ ਆਪਣੀ ਫਰੰਦੀਪੁਰ ਟੀਮ 'ਚ ਆਪਣੀ ਪੱਕੀ ਗੱਲ ਆ ਤੇ 10 ਸਾਲਾਂ ਦਾ ਵੀਜ਼ਾ ਲੱਗਾ ਮੈਂ ਕਿਹਾ ਆਪਣਾ।
ਪਰ ਬੜਾ ਜਿਗਰਾ ਯਾਰ ਭਲਵਾਨ ਤੁਹਾਡਾ।
ਹੁਣ ਕੀ ਕਰਾਂਗੇ ਜਾਣਾ ਜੇ ਲਾਲਾ ਹੁਣ ਕੋਸੀ ਜਾਵਾਂ, ਕੀ ਕਰਾਂਗੇ? ਐਵੇਂ ਦਿਲ ਤੇ ਹੀ ਇਹਦੇ ਜੇ ਲੱਗਣਾ ਆ ਤੇ ਉਹ ਪਤਾ ਨੀ ਲੱਗਣਾ ਕਿਹੜੇ ਵੇਲੇ ਲੱਗ ਜਾਣਾ। ਕਿ ਭਵਾਨਾ ਲੋਕੀ ਐਵੇਂ ਇੱਕ ਜੱਫਾ ਪਾਉਂਦੇ ਬਾਹਰ ਚਲੇ ਜਾਂਦੇ ਆ।
ਹਾਂ।
ਤੇ ਅੱਜ ਤੂੰ ਇੱਕ ਹਿਸਾਬ ਦੇ ਕੁੱਤਿਆਂ ਵਾਂਗੂ ਚੜਾਉਣ ਦੀ ਗੱਲ ਕਰਤੀ ਆ ਕਿ ਕਿਹੜਾ ਬੰਦਾ ਨਹੀਂ ਫੜਿਆ।
ਸਹੀ ਗੱਲ ਆ।
ਤੇ ਮੈਂ ਇਹ ਕਹਾਂ ਇਸੇ ਚੀਜ਼ ਨੂੰ ਮੈਂ ਕਈ ਵਾਰ ਗੁਰਦੁਆਰੇ ਜਾ ਕੇ ਨਾ ਬਾਬਾ ਦੀਪ ਸਿੰਘ ਦੇ ਬਹਿ ਕੇ ਬੜਾ ਮੈਂ ਕਦੀ ਕਿਸੇ ਬੰਦੇ ਨਾਲ ਨਹੀਂ ਗਿਲਾ ਸ਼ਿਕਵਾ ਕੀਤਾ, ਮੈਂ ਗਿਲਾ ਸ਼ਿਕਵਾ ਕਰਦਾ ਰੱਬ ਨਾਲ। ਡੇਲੀ ਇੱਕ ਮੈਚ ਚੱਲਦੇ, ਉਸਤਾਦ ਨੇ ਮੈਨੂੰ ਰੋਜ਼ ਹੀ ਚੱਲ ਦੂਜਿਆਂ ਨਾਲੋਂ ਕਿਤੇ 1000 ਵੱਧ ਦੇ ਦੇ, ਕਦੀ 500 ਵੱਧ ਦੇ ਦੇ, ਉਹਨੇ ਕਦੀ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ। ਗੋਪੀ ਉਸਤਾਦ ਨੇ, ਮੈਂ ਕਹਿੰਦਾ ਮੈਂ ਉਸਤਾਦ ਦਾ ਦੇਣ ਨਹੀਂ ਦੇ ਸਕਦਾ। ਮੈਨੂੰ ਇਹ ਕਿ ਮੈਂ ਕੱਪੜੇ ਲਏ ਤੇ ਮੈਂ ਰੇਤਾ ਸੀਮਟ ਦੇ ਪੈਸੇ ਦੇਣੇ ਅਜੇ।
ਓਏ ਹੋਏ।